ਜਦੋਂ ਗੱਲ ਸਿੱਖਾਂ ਦੀ ਆਉਂਦੀ ਹੈ ਜਾਂ ਕਿਸੇ ਧਾਰਮਿਕ ਚਿਹਰੇ ਦੀ ਗੱਲ ਆਉਂਦੀ ਹੈ, ਧਾਰਮਿਕ ਚਿਹਰਾ ਜੇਕਰ ਕੋਈ ਕਹਿ ਲਓ ਰਾਜਨੀਤਿਕ ਵਾਲੇ ਪੱਖ ਜਾਂਦਾ ਹੈ, ਤਾਂ ਸਾਡੇ ਵਰਗੇ ਲੋਕ ਕਈ ਵਾਰੀ ਸਵਾਲ ਕਰਦੇ ਆ ਕਿ ਜੀ ਇਹ ਆਪਣਾ ਕੰਮ ਨਹੀਂ ਹੈ, ਤਾਂ ਹੋਰ ਭਾਈ ਸਾਡਾ ਕੰਮ ਇਕੱਲੇ ਡੰਡੇ ਖਾਣੇ ਹੀ ਹੈ। ਮੈਂ ਤੇ ਕਈ ਵਾਰੀ ਸੋਚਦਾ ਹੁੰਦਾ ਕਿ ਇੱਕ ਗ੍ਰੰਥੀ ਸਿੰਘ ਕਿੰਨਾ ਚੰਗਾ ਹੋਵੇ ਜੇ ਗ੍ਰੰਥੀ ਸਿੰਘ ਨਾਲ ਨਾਲ ਪਿੰਡ ਦੀ ਸਰਪੰਚੀ ਵੀ ਕਰੇ, ਨਾਲ ਨਾਲ ਪਿੰਡ ਦੀ ਪੰਚੀ ਵੀ ਕਰੇ। ਭਾਈ ਅੰਮ੍ਰਿਤਪਾਲ ਸਿੰਘ ਕੋਲ ਕੋਈ ਪਾਵਰ ਆਉਂਦੀ ਹੈ ਤਾਂ ਇੱਕ ਪਾਵਰ ਵਾਲਾ ਬੰਦਾ ਬਹੁਤ ਕੁਝ ਬਦਲ ਸਕਦਾ। ਜਿਵੇਂ ਸਭ ਤੋਂ ਪਹਿਲੀ ਉਹਨਾਂ ਦੀ ਇੱਕ ਸੋਚ ਹੈ ਕਿ ਨਸ਼ਾ ਜਿਵੇਂ ਚਿੱਟਾ ਹੈ, ਪਿੰਡ ਪਿੰਡ, ਘਰ ਘਰ, ਹਰ ਗਲੀ ਮੁਹੱਲੇ ਵਿੱਚ ਪਹੁੰਚਿਆ ਹੋਇਆ। ਜੇ ਇੱਕ ਐਮ ਐਲ ਏ ਚਾਹੇ, ਜੇ ਇੱਕ ਐਮ ਪੀ ਚਾਹੇ ਕਿ ਮੇਰੇ ਏਰੀਏ ਵਿੱਚ ਜਾਂ ਮੇਰੇ ਮੇਰੇ ਇਲਾਕੇ ਵਿੱਚ ਇੱਥੇ ਨਸ਼ਾ ਨਾ ਵਿਕੇ, ਤੇ ਕੀ ਉੱਥੇ ਨਸ਼ਾ ਵਿਕ ਜੂ? ਤੇ ਜੇ ਆਪਾਂ ਪਾਵਰ ਦਈਏ, ਇਹ ਪਾਵਰ ਅੰਮ੍ਰਿਤਪਾਲ ਸਿੰਘ ਕੋਲ ਹੋਵੇ, ਤੁਸੀਂ ਸੋਚੋ ਤਾਂ ਕੀ ਉਹਨਾਂ ਦੇ ਇਲਾਕੇ 'ਚ ਜਾਂ ਉਹਨਾਂ ਦੇ ਏਰੀਏ 'ਚ ਕੋਈ ਬੰਦਾ ਇਦਾਂ ਦੇ ਕਰਮ ਕਰ ਜੂ? ਮੰਤਰੀ ਚਾਹੇ ਕਿ ਸਾਡੇ ਇਲਾਕੇ 'ਚ, ਸਾਡੇ ਏਰੀਏ 'ਚ ਇਦਾਂ ਦਾ ਕੁਝ ਨਾ ਹੋਵੇ, ਧੀਆਂ ਦੀ ਬੇਪਤੀ ਨਾ ਹੋਵੇ, ਨਸ਼ਿਆਂ ਵੱਲ ਨੌਜਵਾਨ ਨਾ ਜਾਣ, ਕਰਪਟ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜਿਵੇਂ ਕਿ ਐਲਾਨ ਹੋਇਆ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਉਹ ਖਡੂਰ ਸਾਹਿਬ ਤੋਂ ਐਮਪੀ ਦੇ ਉਮੀਦਵਾਰ ਐਲਾਨੇ ਗਏ ਹੈ। ਉਹਨਾਂ ਦਾ ਆਪਣਾ ਇੱਕ ਡਿਸੀਜਨ ਹੈ, ਆਪਣਾ ਇੱਕ ਫੈਸਲਾ ਹੈ, ਜਿਹਦੇ ਉੱਤੇ ਕੱਲ੍ਹ ਤੋਂ ਹੀ ਜਿਹੜੀ ਹੈ ਕਿ ਚਰਚਾ ਹੋਣੀ ਸ਼ੁਰੂ ਹੋ ਗਈ ਹੈ। ਆਪਾਂ ਜਿਹੜੀ ਗੱਲ ਕਰਨੀ ਹੈ ਕਿ ਮੈਨੂੰ ਹੁਣੇ ਹੁਣੇ ਇੱਕ ਸੱਜਣ ਦਾ ਫੋਨ ਆਇਆ, ਉਹ ਕਹਿੰਦੇ ਜੀ ਤੁਹਾਡੀ ਕੀ ਰਾਏ ਹੈ? ਅਸੀਂ ਬਾਹਰ ਸੀ, ਪਰ ਮੈਂ ਫਿਰ ਵੀ ਸੋਚਿਆ ਕਿ ਇਹ ਜਿਹੜੀ ਆਪਣੀ ਰਾਏ ਹੈ ਜਾਂ ਆਪਾਂ ਆਪਣੀ ਸੋਚ ਹੈ, ਇਹ ਜ਼ਰੂਰ ਆਪਣੇ ਮਿੱਤਰ ਪਿਆਰਿਆਂ ਨਾਲ ਸਾਂਝੀ ਕਰਨੀ ਚਾਹੀਦੀ। ਹੋ ਸਕਦਾ ਤੁਹਾਨੂੰ ਚੰਗੀ ਲੱਗੇ, ਹੋ ਸਕਦਾ ਨਾ ਲੱਗੇ, ਪਰ ਡਜ਼ not matter, ਇਹ ਗੱਲ ਕੋਈ ਮਾਇਨੇ ਨਹੀਂ ਰੱਖਦੀ ਕਿ ਚੰਗੀ ਲੱਗੇ ਜਾਂ ਨਾ ਲੱਗੇ। ਸਾਡਾ ਫਰਜ਼ ਹੈ ਅਸੀਂ ਆਪਣੀ ਸੋਚ ਜਿਹੜੀ ਹੈ ਉਹ ਸਾਹਮਣੇ ਰੱਖਣੀ ਹੈ। ਕਿਸੇ ਨੂੰ ਚੰਗੀ ਲੱਗੇ ਅਗਲਾ ਮੰਨ ਲਏ, ਨਹੀਂ ਤਾਂ ਹੋਰ ਬਹੁਤ ਕੁਛ ਹੈ, ਹੋਰ ਕੁਛ ਵੇਖ ਲਓ ਭਾਈ। ਅੱਛਾ, ਜਿਹੜੀ ਆਪਾਂ ਗੱਲ ਕਰਨੀ ਆ ਉਹ ਇਹ ਹੈ ਕਿ ਪਹਿਲੀ ਗੱਲ, ਇਹ ਹਿਊਮਨ ਰਾਈਟ ਹੈ, ਹਰ ਬੰਦੇ ਦਾ ਅਧਿਕਾਰ ਹੈ ਜਿਹੜਾ ਇਸ ਲੋਕਤੰਤਰ ਵਿੱਚ ਵਸਦਾ ਹੈ, ਇਸ ਦੇਸ਼ ਵਿੱਚ ਰਹਿੰਦਾ ਹੈ, ਤਾਂ ਉਹਨੂੰ ਇਹ ਅਧਿਕਾਰ ਹੈ ਉਹ ਆਪਣੇ ਮੁਤਾਬਕ, ਉਹ ਆਪਣੀ ਮਰਜ਼ੀ ਮੁਤਾਬਕ ਕਿਤੇ ਵੀ ਕੋਈ ਚੋਣ ਜਿਹੜਾ ਉਹ ਲੜ ਸਕਦਾ ਹੈ, ਕੋਈ ਐਮਪੀ ਦੀ ਹੋਵੇ, ਐਮਐਲਏ ਦੀ ਹੋਵੇ, ਸਰਪੰਚ ਦੀ ਹੋਵੇ, ਪੰਚੀ ਦੀ ਹੋਵੇ, ਕਿਸੇ ਵੀ ਫੀਲਡ 'ਚ। ਦੂਜੀ ਗੱਲ, ਜਦੋਂ ਗੱਲ ਸਿੱਖਾਂ ਦੀ ਆਉਂਦੀ ਹੈ ਜਾਂ ਕਿਸੇ ਧਾਰਮਿਕ ਚਿਹਰੇ ਦੀ ਗੱਲ ਆਉਂਦੀ ਹੈ, ਧਾਰਮਿਕ ਚਿਹਰਾ ਜੇਕਰ ਕੋਈ ਕਹਿ ਲਓ ਰਾਜਨੀਤਿਕ ਵਾਲੇ ਪੱਖ ਜਾਂਦਾ ਹੈ, ਤਾਂ ਸਾਡੇ ਵਰਗੇ ਲੋਕ ਕਈ ਵਾਰੀ ਸਵਾਲ ਕਰਦੇ ਆ ਕਿ ਜੀ ਇਹ ਆਪਣਾ ਕੰਮ ਨਹੀਂ ਹੈ, ਤਾਂ ਹੋਰ ਭਾਈ ਸਾਡਾ ਕੰਮ ਇਕੱਲੇ ਡੰਡੇ ਖਾਣੇ ਹੀ ਹੈ, ਜਾਂ ਸਾਡਾ ਕੰਮ ਇਕੱਲਾ ਪਾਠ ਕਰਨਾ ਹੀ ਹੈ, ਸਾਡਾ ਕੰਮ ਇਕੱਲਾ ਸਮਝਾਉਣਾ ਹੀ ਹੈ।
ਅਸੀਂ ਨਹੀਂ ਉਸ ਚੀਜ਼ ਨੂੰ ਵਰਤ ਸਕਦੇ? ਅਸੀਂ ਜੇ ਇਸ ਦੇਸ਼ 'ਚ ਰਹਿੰਦੇ ਹਾਂ ਤਾਂ ਇਹ ਇਹ ਅਸੀਂ ਇਹਨੂੰ ਵਰਤ ਸਕਦੇ ਹਾਂ। ਇੱਥੇ ਸਾਡਾ ਵੀ ਓਨਾ ਅਧਿਕਾਰ ਹੈ ਜਿੰਨਾ ਕਿਸੇ ਐਮ ਐਲ ਏ, ਐਮ ਪੀ ਦਾ। ਇਹ ਜ਼ਰੂਰੀ ਨਹੀਂ ਹੁੰਦਾ ਕਿ ਕੋਈ ਜਿਹੜਾ ਹੈ ਪੋਲੀਟੀਸ਼ਨ ਬੰਦਾ ਹੈ, ਜਿਹੜਾ ਕੋਈ ਬੰਦਾ ਕਹਿ ਲਓ ਰਾਜਨੀਤਿਕ ਹੈ, ਵੀ ਉਹਦੇ ਬੱਚੇ ਅਗਾਂਹ ਰਾਜਨੀਤਿਕ ਬਣਨਗੇ, ਹੋਰ ਕੋਈ ਨਹੀਂ ਆ ਸਕਦਾ। ਮੈਂ ਖਾਸ ਕਰਕੇ ਮੇਰੇ ਜਿਹੜੇ ਭਰਾ ਵੀਰ ਕੋਈ ਧਾਰਮਿਕ ਖੇਤਰ ਵਿੱਚ ਵਿਚਰਦੇ ਆ, ਜਿਵੇਂ ਕਿ ਆਪਣੇ ਜੇ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਕਰੀਏ, ਗ੍ਰੰਥੀ ਸਿੰਘ ਹੈ। ਮੈਂ ਤੇ ਕਈ ਵਾਰੀ ਸੋਚਦਾ ਹੁੰਦਾ ਕਿ ਇੱਕ ਗ੍ਰੰਥੀ ਸਿੰਘ ਕਿੰਨਾ ਚੰਗਾ ਹੋਵੇ ਜੇ ਗ੍ਰੰਥੀ ਸਿੰਘ ਨਾਲ ਨਾਲ ਪਿੰਡ ਦੀ ਸਰਪੰਚੀ ਵੀ ਕਰੇ, ਨਾਲ ਨਾਲ ਪਿੰਡ ਦੀ ਪੰਚੀ ਵੀ ਕਰੇ, ਨਾਲ ਨਾਲ ਉਹ ਪਿੰਡ ਦੇ ਹੋਰ ਕੰਮਾਂ ਵਿੱਚ ਵੀ ਜਿੱਥੇ ਧਿਆਨ ਦੇਵੇ। ਫਿਰ ਜੇ ਕਿਤੇ ਲੋੜ ਪਏ ਐਮ ਐਲ ਏ ਦੇ ਕਹਿ ਲਓ ਜਿਹੜੇ ਕਾਗਜ਼ ਹੈ ਉਹ ਵੀ ਗ੍ਰੰਥੀ ਭਰ ਲਏ, ਇੱਕ ਪ੍ਰਚਾਰਕ ਭਰ ਲਏ, ਐਮ ਪੀ ਦੇ ਭਰ ਲਏ। ਮੈਂ ਫਿਰ ਕਹਾਂ, ਇਹ ਜੇ ਜੇ ਆਪਾਂ ਆਖੀਏ ਵੀ ਸਾਡਾ ਕੰਮ ਨਹੀਂ, ਤਾਂ ਫਿਰ ਛੇਵੇਂ ਪਾਤਸ਼ਾਹ ਜੀ ਨੇ ਮੀਰੀ ਪੀਰੀ ਦੇ ਸਿਧਾਂਤ ਤੋਂ ਸਾਨੂੰ ਕਿਉਂ ਨਾਲ ਜੋੜਿਆ ਜੀ ਮੀਰੀ ਪੀਰੀ ਦੇ ਸਿਧਾਂਤ ਨਾਲ? ਜੇ ਸਾਡਾ ਕੰਮ ਨਾ ਹੁੰਦਾ ਤੇ ਮਹਾਰਾਜ ਕਹਿ ਰਹੇ ਵੀ ਆਪਾਂ ਨਹੀਂ ਆਪਾਂ ਨਹੀਂ ਇਸ ਕੰਮ 'ਚ ਪੈਣਾ, ਆਪਾਂ ਤੇ ਧਾਰਮਿਕ ਪੱਖ ਠੀਕ ਆਪਣਾ। ਪਰ ਠੀਕ ਹੈ, ਧਰਮ ਨੂੰ ਪਹਿਲ ਦੇਣੀ ਹੈ, ਇਹ ਗੱਲ ਸੱਚਾਈ ਹੈ। ਧਰਮ ਨੂੰ ਪਹਿਲ ਦੇਣੀ ਹੈ, ਧਰਮ ਤੋਂ ਆਕੀ ਨਹੀਂ ਆਪਾਂ ਹੋਣਾ, ਪਰ ਨਾਲ ਨਾਲ ਇਸ ਗੱਲ ਦਾ ਵੀ ਖਿਆਲ ਰੱਖਿਓ ਕਿ ਅਸੀਂ ਇਸ ਫੀਲਡ ਵਿੱਚ ਹਿੱਸਾ ਲੈ ਸਕਦੇ। ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ, ਤਾਂ ਇੱਕ ਵਹਾਅ ਹੈ ਜਿਹੜਾ ਕਿ ਪੰਜਾਬ ਦੀ ਧਰਤੀ ਤੇ ਪਿਛਲੇ ਸਮੇਂ ਚੋਂ ਚੱਲਿਆ। ਉਹ ਵਹਾਅ ਨੇ ਬੜੇ ਰੁੱਖ ਧਾਰਨ ਕੀਤੇ। ਤੇ ਮੈਂ ਇੱਕ ਗੱਲ ਜ਼ਰੂਰ ਸੋਚਦਾ ਕਿ ਜੇ ਉਸ ਬੰਦੇ ਕੋਲ ਕੋਈ ਪਾਵਰ ਆ ਜਾਂਦੀ ਹੈ, ਭਾਈ ਅੰਮ੍ਰਿਤਪਾਲ ਸਿੰਘ ਕੋਲ ਕੋਈ ਪਾਵਰ ਆਉਂਦੀ ਹੈ, ਤਾਂ ਇੱਕ ਪਾਵਰ ਵਾਲਾ ਬੰਦਾ ਬਹੁਤ ਕੁਝ ਬਦਲ ਸਕਦਾ। ਜਿਵੇਂ ਸਭ ਤੋਂ ਪਹਿਲੀ ਉਹਨਾਂ ਦੀ ਇੱਕ ਸੋਚ ਹੈ ਕਿ ਨਸ਼ਾ ਜਿਵੇਂ ਚਿੱਟਾ ਹੈ, ਪਿੰਡ ਪਿੰਡ, ਘਰ ਘਰ, ਹਰ ਗਲੀ ਮੁਹੱਲੇ ਵਿੱਚ ਪਹੁੰਚਿਆ ਹੋਇਆ। ਮੈਂ ਜਿੱਥੇ ਤੱਕ ਵਾਚ ਕੀਤਾ ਹੈ, ਜਿੱਥੇ ਤੱਕ ਵੇਖਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਕਿੰਨੇ ਐਸੇ ਨੌਜਵਾਨ ਆ ਕੇ ਜੁੜੇ ਜਿਹੜੇ ਪਹਿਲਾਂ ਚਿੱਟਾ ਆਦਿਕ ਇਹੋ ਜਿਹੇ ਕਿੰਨੇ ਨਸ਼ੇ ਕਰਦੇ ਰਹੇ, ਜਿਹੜੇ ਬਾਅਦ ਵਿੱਚ ਅੰਮ੍ਰਿਤਧਾਰੀ ਵੀ ਹੋਏ। ਅੱਜ ਵੀ ਉਹ ਅੰਮ੍ਰਿਤਧਾਰੀ ਨੇ, ਗੱਲ ਵੱਖਰੀ ਹੈ ਵੀ ਸਮੇਂ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆ ਥੋੜ੍ਹਾ ਰੁਕੇ ਨੇ ਜਾਂ ਕਹਿ ਲਓ ਸੰਜਮ ਵਿੱਚ ਨੇ, ਠਹਿਰਾਓ 'ਚ ਨੇ, ਪਰ ਅੱਜ ਵੀ ਕਿੰਨੇ ਸਾਰੇ ਨੌਜਵਾਨ ਐਸੇ ਨੇ। ਮੈਂ ਆਪਣੀ ਉਂਗਲਾਂ ਦੇ ਉੱਤੇ ਇੱਥੇ ਸਾਡੇ ਰਹਿਣ ਵਾਲੇ ਸੱਜਣ ਜਿਹੜੇ ਸਾਡੇ ਇਲਾਕੇ ਦੇ ਸੀ, ਮੈਂ ਵੇਖੇ ਆ, ਸਾਨੂੰ ਬਹੁਤ ਮਿਲਦੇ ਆ। ਬਹੁਤਾਂ ਨੇ ਕਿਹਾ ਸੀ ਉਹਨਾਂ ਦੀਆਂ ਸਪੀਚਾਂ ਸੁਣ ਸੁਣ ਕੇ, ਉਹਨਾਂ ਦੀ ਵਿਚਾਰ ਸੁਣ ਸੁਣ ਕੇ ਬਦਲੇ। ਤੇ ਮੈਂ ਇੱਕ ਜਿਹੜੀ ਬੇਨਤੀ ਹੁਣ ਗੱਲ ਕਰਨ ਲੱਗਾ, ਇਹਨੂੰ ਇਹਨੂੰ ਗੱਲ ਗੌਰ ਨਾਲ ਸੁਣੋ। ਜੇ ਇੱਕ ਐਮ ਐਲ ਏ ਚਾਹੇ, ਜੇ ਇੱਕ ਐਮ ਪੀ ਚਾਹੇ ਕਿ ਮੇਰੇ ਏਰੀਏ ਵਿੱਚ ਜਾਂ ਮੇਰੇ ਮੇਰੇ ਇਲਾਕੇ ਵਿੱਚ ਇੱਥੇ ਨਸ਼ਾ ਨਾ ਵਿਕੇ, ਤੇ ਕੀ ਉੱਥੇ ਨਸ਼ਾ ਵਿਕ ਜੂ?
ਪ੍ਰਸ਼ਾਸਨ ਦੀ ਗੱਲ ਜਾਂ ਕਹਿ ਲਈਏ ਆਪਾਂ ਪੁਲਿਸ ਅਧਿਕਾਰੀਆਂ ਦੀ ਗੱਲ ਤੇ ਬਾਅਦ ਦੀ ਹੈ, ਪਹਿਲਾਂ ਤੱਕ ਚਲਾਉਣ ਵਾਲੇ ਦੇਸ਼ ਨੂੰ ਤਾਂ ਆ ਰਾਜੇ ਲੋਕ ਨੇ, ਮੰਤਰੀ ਲੋਕ ਨੇ। ਤਾਂ ਜੇ ਇਹ ਐਮ ਐਲ ਏ ਚਾਹਵੇ, ਐਮ ਪੀ ਚਾਹਵੇ ਕਿ ਮੇਰੇ ਇਲਾਕੇ 'ਚ ਭਾਈ ਨਸ਼ਾ ਨਾ ਹੋਵੇ, ਉਹ ਦੇਵੇ ਆਰਡਰ, ਕਰੇ ਆਰਡਰ ਪ੍ਰਸ਼ਾਸਨ ਨੂੰ, ਤਾਂ ਕੀ ਪ੍ਰਸ਼ਾਸਨ ਸਖਤੀ ਨਹੀਂ? ਪਰ ਹੁੰਦਾ ਇੱਥੇ ਇਹ ਹੈ, ਜੇ ਕਿਸੇ ਨਸ਼ੇ ਵਾਲੇ ਨੂੰ ਜਾਂ ਕੋਈ ਇੱਦਾਂ ਦੇ ਬੰਦੇ ਨੂੰ ਫੜ ਕੇ ਲੈ ਜਾਂਦੇ ਆ ਉਹ, ਤੇ ਪਿੱਛੇ ਐਮ ਐਲ ਏ ਐਮ ਪੀਆਂ ਦੇ ਫੋਨ ਜਾਂਦੇ ਆ ਕਿ ਸਾਡਾ ਬੰਦਾ ਛੱਡੋ ਜੀ, ਅਗਲੇ ਮਜਬੂਰ ਹੋ ਜਾਂਦੇ ਆ ਫਿਰ। ਤੇ ਜੇ ਆਪਾਂ ਪਾਵਰ ਦਈਏ, ਇਹ ਪਾਵਰ ਅੰਮ੍ਰਿਤਪਾਲ ਸਿੰਘ ਕੋਲ ਹੋਵੇ, ਤੁਸੀਂ ਸੋਚੋ ਤਾਂ ਕੀ ਉਹਨਾਂ ਦੇ ਇਲਾਕੇ 'ਚ ਜਾਂ ਉਹਨਾਂ ਦੇ ਏਰੀਏ 'ਚ ਕੋਈ ਬੰਦਾ ਇੱਦਾਂ ਦੇ ਕਰਮ ਕਰ ਜੂ? ਕਿਸੇ ਭੈਣ ਨਾਲ ਬੇਪਤੀ ਹੋ ਜੂ? ਇੱਕ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ, ਉਹਨਾਂ ਨੇ ਵੀ ਇੱਕ ਬੜੀ ਸੋਹਣੀ ਗੱਲ ਕਹੀ ਸੀ। ਉਹ ਕਹਿੰਦੇ ਮੈਂ ਫਿਰ ਮੰਨਾਂਗਾ ਵੀ ਦੇਸ਼ ਮਹਿਫੂਜ਼ ਹੈ, ਵੀ ਅੰਮ੍ਰਿਤਸਰ ਤੋਂ ਚੱਲੇ ਧੀ ਦਿੱਲੀ ਦੇ ਲਾਲ ਕਿਲ੍ਹੇ ਦੀ ਕੰਧ ਨੂੰ ਹੱਥ ਲਾ ਕੇ ਮੁੜ ਆਵੇ ਤੇ ਕੋਈ ਉਹਦੀ ਪੱਤ ਵੱਲ ਨਾ ਵੇਖੇ, ਕੋਈ ਉਹਦੀ ਹਵਾ ਵੱਲ ਨਾ ਵੇਖੇ, ਫਿਰ ਸੋਚਾਂਗੇ ਇੱਥੇ ਧੀਆਂ ਮਹਿਫੂਜ਼ ਨੇ। ਤਾਂ ਫਿਰ ਇਸ ਗੱਲ ਨੂੰ ਸੋਚਿਓ, ਜੇ ਇੱਕ ਐਮ ਐਲ ਏ ਚਾਹੇ, ਐਮ ਪੀ ਚਾਹੇ, ਮੰਤਰੀ ਚਾਹੇ ਕਿ ਸਾਡੇ ਇਲਾਕੇ 'ਚ, ਸਾਡੇ ਏਰੀਏ 'ਚ ਇੱਦਾਂ ਦਾ ਕੁਝ ਨਾ ਹੋਵੇ, ਧੀਆਂ ਦੀ ਬੇਪਤੀ ਨਾ ਹੋਵੇ, ਨਸ਼ਿਆਂ ਵੱਲ ਨੌਜਵਾਨ ਨਾ ਜਾਣ, ਕਰਪਟ ਨਾ ਹੋਵੇ, ਤਾਂ ਫਿਰ ਕਿਵੇਂ ਹੋ ਜਾਏਗਾ ਜੀ? ਪਰ ਉਹ ਚਾਹੁੰਦੇ ਨਹੀਂ। ਪਰ ਮੈਂ ਜ਼ਰੂਰ ਬੇਨਤੀ ਕਰਨੀ ਚਾਹੁੰਦਾ, ਇਹ ਰਾਏ ਆਪੋ ਆਪਣੀ ਹੈ, ਪਰ ਜੇ ਉਹਨਾਂ ਨੇ ਫੈਸਲਾ ਕੋਈ ਲਿਆ ਹੈ ਤਾਂ ਬਹੁਤ ਸੋਚ ਸਮਝ ਕੇ ਜਾਂ ਕਿਸੇ ਹੱਦ ਤੇ ਜਾ ਕੇ ਲਿਆ ਹੋਏਗਾ। ਤਾਂ ਖਡੂਰ ਸਾਹਿਬ ਦੀ ਜਿੰਨੀ ਸੰਗਤ ਹੈ, ਜਿੰਨੇ ਲੋਕ ਨੇ, ਇਹ ਇਹ ਕਹਿ ਲਈਏ ਜੇ ਆਪਾਂ ਸਿੱਖ ਕੋਈ ਰਾਜਾ ਬਣ ਜੇ ਨਾ, ਤਾਂ ਉਹਦਾ ਫਾਇਦਾ ਇਕੱਲੇ ਸਿੱਖਾਂ ਨੂੰ ਨਹੀਂ ਹੁੰਦਾ, ਉਹਦਾ ਫਾਇਦਾ ਪਹਿਲਾਂ ਬਾਕੀ ਦੇ ਧਰਮਾਂ ਨੂੰ ਹੁੰਦਾ ਹੈ। ਕਿਉਂ ਹੁੰਦਾ ਹੈ? ਕਿਉਂਕਿ ਸਿੱਖ ਤਾਂ ਮਹਿਫੂਜ਼ ਹੈ ਹੀ ਨੇ, ਭਾਵੇਂ ਇਹਨਾਂ ਦਾ ਰਾਜ ਹੈ ਭਾਵੇਂ ਨਹੀਂ ਹੈ। ਅਸੀਂ ਤਾਂ ਆਪਣੇ ਆਪ ਦੀ ਰਾਖੀ ਕਰਨਾ ਜਾਣਦੇ ਹਾਂ, ਪਰ ਜਦੋਂ ਸ਼ੇਰੇ ਪੰਜਾਬ ਦਾ ਰਾਜ ਆਇਆ, ਜਿੱਥੇ ਸਿੱਖ ਮਹਿਫੂਜ਼ ਸੀ, ਉੱਥੇ ਨਾਲ ਹਿੰਦੂ, ਮੁਸਲਮਾਨ, ਈਸਾਈ ਜਿੱਥੇ ਕੋਈ ਵਸਦਾ ਸੀ, ਜੇ ਕੋਈ ਆਪਣੇ ਧਰਮ ਦੀ ਗੱਲ ਕਰਨੀ ਚਾਹੁੰਦਾ ਸੀ ਤਾਂ ਉਹਨੂੰ ਪਹਿਲ ਦਿੱਤੀ ਜਾਂਦੀ, ਤੁਸੀਂ ਆਪਣੀ ਗੱਲ ਕਰੋ ਭਾਈ। ਇਹ ਸਾਡਾ ਰਾਜ ਸੀ, ਇਹ ਸਾਡੀਆਂ ਪਾਵਰਾਂ ਸੀ। ਪਰ ਆਪਾਂ ਜ਼ਰੂਰ ਇਹ ਯਤਨ ਕਰੀਏ ਕਿ ਸਹਿਯੋਗ ਕਰਨ ਦਾ, ਸਾਥ ਦੇਣ ਦਾ, ਰਲ ਕੇ ਹੰਭਲਾ ਮਾਰੀਏ ਜਿੱਥੋਂ ਤੱਕ ਹੋ ਸਕਦਾ ਆਪਾਂ ਆਪਣੇ ਗੁਰਸਿੱਖ ਭਰਾ ਦੀ ਸਿੱਖੀ ਦੇ ਬਾਣੇ ਨੂੰ ਵੇਖਦਿਆਂ ਹੋਇਆਂ, ਸਾਡੇ ਭਰਾ ਭਰਾ ਹੀ ਨੇ, ਭਰਾ ਨੂੰ ਵੇਖਦਿਆਂ ਹੋਇਆਂ ਆਪਾਂ ਉਹਨਾਂ ਦੀ ਜਿੱਥੋਂ ਤੱਕ ਹੋ ਸਕਦਾ ਸਪੋਰਟ ਕਰੀਏ। ਹਾਂ, ਜਿਨ੍ਹਾਂ ਨੇ ਵਿਰੋਧ ਕਰਨਾ ਉਹ ਵਿਰੋਧ ਵੀ ਕਰੀ ਚੱਲੋ, ਉਹ ਆਪਣਾ ਕੰਮ ਕਰੀ ਜਾਣਾ, ਆਪਾਂ ਆਪਣਾ ਕਰਨਾ। ਸੋ ਇੰਨੀ ਕੁ ਬੇਨਤੀ ਸੀ, ਇਹਨੂੰ ਜ਼ਰੂਰ ਇਹ ਗੱਲਾਂ ਨੂੰ ਵਿਚਾਰਿਓ ਜੀ। ਧੰਨਵਾਦ ਸਭਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।